ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DAINIKMAIL PUNJABI TV। ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ ਖਬਰਾਂ ਉਸੇ ਵੇਲੇ ਉਸੇ ਟਾਈਮ ਤੁਹਾਡੇ ਮੋਬਾਈਲ ਤੇ। ਲੁੱਟ ਦੀਆਂ ਲਗਜ਼ਰੀ ਗੱਡੀਆਂ, ਗੱਡੀਆਂ ਦੇ ਉੱਤੇ punjab police ਦਾ ਸਟਿੱਕਰ। ਪੁਲਿਸ ਹਿਰਾਸਤ 'ਚ ਏਐਸਆਈ ਦੀ ਵਹੁਟੀ ਤੇ ਪੁੱਤ। ਕਾਨੂੰਨ ਦੇ ਰਖਵਾਲੇ ਏਐਸਆਈ ਦੀ ਵਹੁਟੀ ਤੇ ਉਸ ਦਾ ਪੁੱਤਰ ਬਣ ਗਏ ਇੱਕ ਸ਼ਾਤਰ ਗੈਂਗ ਦੇ ਮੈਂਬਰ। ਉਹ ਗੈਂਗ ਜੋ ਗੱਡੀਆਂ ਲੁੱਟਦਾ ਸੀ, ਉਹ ਗੈਂਗ ਜੋ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦਾ ਸੀ, ਉਹ ਗੈਂਗ ਜੋ ਦਹਿਸ਼ਤ ਫੈਲਾਉਂਦਾ ਸੀ, ਉਸ ਦਾ ਮੈਂਬਰ ਬਣ ਗਏ ਏਐਸਆਈ ਦੀ ਵਹੁਟੀ ਤੇ ਪੁੱਤਰ। ਕੁਝ ਦਿਨ ਪਹਿਲਾਂ ਫਗਵਾੜਾ 'ਚ ਕੁਲਪ੍ਰੀਤ ਨੇ ਇੱਕ ਬੰਦਾ ਆਪਣੀ ਗੱਡੀ ਦੇ ਥੱਲੇ ਦੇਤਾ। ਇਸ ਕੇਸ ਦਾ ਨਿਪਟਾਰਾ 4 ਲੱਖ ਰੁਪਏ 'ਚ ਹੋਇਆ। 4 ਲੱਖ ਰੁਪਇਆ ਇਕੱਠਾ ਕਰਨ ਵਾਸਤੇ ਮਾਂ ਤੇ ਪੁੱਤ ਬਣ ਗਏ ਸ਼ਾਤਰ ਗੈਂਗ ਦੇ ਮੈਂਬਰ ਤੇ ਲੁੱਟਣ ਲੱਗ ਗਏ ਗੱਡੀਆਂ। ਆਪਣੇ ਪੁੱਤ ਨੂੰ ਬਚਾਉਣ ਲਈ ਇਹ ਮਾਂ ਵੀ ਗੈਂਗਸਟਰਾਂ ਦੀ ਜੁੰਡਲੀ 'ਚ ਸ਼ਾਮਲ ਹੋ ਗਈ। ਏਐਸਆਈ ਦੀ ਵਹੁਟੀ ਨਰਿੰਦਰ ਕੌਰ ਦੇ ਪੁੱਤ ਕੁਲਪ੍ਰੀਤ ਕੋਲੋਂ ਕੁਝ ਦਿਨ ਪਹਿਲਾਂ ਇੱਕ ਐਕਸੀਡੈਂਟ ਹੋ ਗਿਆ ਸੀ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਇਸ ਗੱਲ ਦਾ ਰਾਜੀਨਾਮਾ 4 ਲੱਖ 'ਚ ਨਿਬੜਿਆ। ਹੁਣ ਸਭ ਤੋਂ ਵੱਡੀ ਚੁਣੌਤੀ ਸੀ ਕਿ 4 ਲੱਖ ਰੁਪਇਆ ਆਵੇ ਕਿੱਥੋਂ। ਇਸ ਕੇਸ ਨੂੰ ਨਿਪਟਾਉਣ ਵਾਸਤੇ ਦੋਨੋਂ ਮਾਂ ਪੁੱਤ ਸ਼ਾਤਰ ਲੁਟੇਰਿਆਂ ਦੇ ਗੈਂਗ 'ਚ ਸ਼ਾਮਲ ਹੋ ਗਏ। ਰਾਜੀਨਾਮੇ ਲਈ 4 ਲੱਖ ਰੁਪਇਆ ਇਕੱਠਾ ਕਰਨ ਦੇ ਚੱਕਰ 'ਚ ਇਹ ਲੁੱਟਣ ਲੱਗ ਗਏ ਗੱਡੀਆਂ। ਏਐਸਆਈ ਦਾ ਪਰਿਵਾਰ ਹੋਣ ਕਰਕੇ ਗੱਡੀਆਂ ਦੇ ਉੱਤੇ punjab police ਦਾ ਸਟਿੱਕਰ ਵੀ ਲੱਗ ਜਾਂਦਾ ਸੀ, ਪਰ ਕਹਿੰਦੇ ਨੇ ਅਪਰਾਧ ਕਿਸੇ ਦਾ ਸਗਾ ਨਹੀਂ ਹੁੰਦਾ, ਆਖਰਕਾਰ ਪੋਲ ਖੋਲ੍ਹੀ ਜਾਂਦੀ ਹੈ। ਉਹੀ ਹੋਇਆ। ਇੱਕ ਐਕਸੀਡੈਂਟ ਦੇ ਕੇਸ ਤੋਂ ਬਚਣ ਵਾਸਤੇ ਇਹ ਲੋਕ ਸ਼ਾਤਰ ਅਪਰਾਧੀ ਬਣ ਗਏ ਤੇ ਅਜਿਹੇ ਕੇਸਾਂ ਵਿੱਚ ਫਸ ਗਏ ਜਿਨ੍ਹਾਂ ਵਿੱਚ ਜ਼ਮਾਨਤ ਵੀ ਆਸਾਨੀ ਨਾਲ ਮੁਮਕਨ ਨਹੀਂ। DAINIKMAIL PUNJABI TV ਦੀ ਰਿਪੋਰਟ।